ਭਾਰਤੀਆ ਵਾਲਮੀਕੀ ਧਰਮ ਸਮਾਜ ਅੱਜ ਦਵਿਤੀਆ ਮਹਿਲਾ ਕਾਰਿਆਕਰਤਾ ਸੰਮੇਲਨ ਜੋ ਗੁਰੂ ਨਾਨਕ ਭਵਨ ਵਿੱਚ ਕਰਾਇਆ ਗਿਆ ਵਾ, ਇਹਦਾ ਸਾਡਾ ਮਕਸਦ ਇਹੀ ਆ ਕਿ ਜੋ ਸਮਾਜ ਦੀਆਂ ਸਾਡੀਆਂ ਵੀਰਾਂਗਨਾਵਾਂ ਆ, ਲੇਡੀਜ਼ ਆ, ਉਹਨਾਂ ਨੂੰ ਆਪਣੇ ਧਰਮ ਦੀ ਜਿਹੜੀ ਜਾਣਕਾਰੀ ਆ ਉਹ ਹੋ ਸਕੇ, ਕਿਉਂਕਿ ਇੱਕ ਤਰ੍ਹਾਂ ਦਾ 2 ਘੰਟੇ ਦਾ ਇਹ ਕੇਡਰ ਕੈਂਪ ਹੁੰਦਾ ਵਾ, ਜਿਹਦੇ ਵਿੱਚ ਜੋ ਮੂਲ ਇਤਿਹਾਸ ਆ ਔਰ ਜੋ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੀਆਂ ਸਿੱਖਿਆਵਾਂ ਵਾ, ਔਰਤ ਨੂੰ ਜਿਹੜੀਆਂ ਪ੍ਰੇਰਨਾ ਦਿੰਦੀਆਂ ਵਾ, ਆਦਿ ਮਹਾਪੁਰਸ਼ਾਂ ਦੀਆਂ ਜਿਹੜੀਆਂ ਜਾਂ ਸਿੱਖਿਆਵਾਂ ਵਾ ਜੋ ਔਰਤ ਦੇ ਸੈਲਫ ਕੌਨਫੀਡੈਂਸ ਪੈਦਾ ਕਰਦੀਆਂ ਵਾ, ਉਹਦੇ ਲਈ ਇਹ ਕੇਡਰ ਕੈਂਪ ਤਰ੍ਹਾਂ ਰੂਪੀ ਇੱਕ ਸੰਮੇਲਨ ਜਿਹੜਾ ਵਾ ਅਸੀਂ ਮਹਿਲਾ ਕਾਰਿਆਕਰਤਾ ਸੰਮੇਲਨ ਕਰ ਰਹੇ ਹਾਂ ਅੱਜ। ਇਸ ਬਾਰੇ ਦੂਜਾ ਵਾ, ਜਿਹਦੇ 'ਚ ਲਗਭਗ ਸਾਰੇ ਹੀ ਪਦਾਧਿਕਾਰੀ, ਉਹਨਾਂ ਦੀਆਂ ਪਰਿਵਾਰਕ ਮੈਂਬਰ ਜਿਹੜੇ ਸੀਗੇ, ਉਹਨਾਂ ਦੀਆਂ ਮਹਿਲਾਵਾਂ ਜਿਹੜੀਆਂ ਵਾ, ਚਾਹੇ ਉਹਨਾਂ ਦੀ ਮਾਤਾ ਵਾ, ਚਾਹੇ ਉਹਨਾਂ ਦੀ ਨੂੰਹ ਆ, ਚਾਹੇ ਉਹਨਾਂ ਦੀ ਬੇਟੀ ਆ, ਚਾਹੇ ਉਹਨਾਂ ਦੀ ਧਰਮ ਪਤਨੀ ਆ, ਉਹਨਾਂ ਸਾਰਿਆਂ ਨੂੰ ਇੱਥੇ ਬੁਲਾਇਆ ਔਰ ਉਹਨਾਂ ਦੀਆਂ ਬਹੁਤ ਸਾਰੇ ਸਵਾਲ ਸੀ, ਜਿਨ੍ਹਾਂ ਸਵਾਲਾਂ ਦਾ ਅਸੀਂ ਵਿਸਥਾਰਪੂਰਵਕ ਜਿਹੜਾ ਜਵਾਬ ਵੀ ਦਿੱਤਾ ਵਾ। ਔਰ ਨਾਲ ਦੀ ਨਾਲ 6 ਤਰੀਕ ਨੂੰ, 6 ਅਕਤੂਬਰ ਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ 36ਵੀਂ ਜੋ ਵਿਸ਼ਾਲ ਸ਼ੋਭਾ ਯਾਤਰਾ ਵਾ, ਉਸ ਲਈ ਵੀ ਮਤਲਬ ਪ੍ਰੇਰਨਾ ਦਿੱਤੀ, ਕਿਉਂਕਿ 7 ਅਕਤੂਬਰ ਨੂੰ ਪੂਰੇ ਵਿਸ਼ਵ ਦੇ ਅੰਦਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਹੈ ਔਰ 6 ਅਕਤੂਬਰ ਨੂੰ 36ਵੀਂ ਵਿਸ਼ਾਲ ਜੋ ਸ਼ੋਭਾ ਯਾਤਰਾ ਵਾ ਉਹ ਕੀਤੀ ਜਾ ਰਹੀ ਹੈ। ਉਹਦੇ ਲਈ ਵੀ ਅਸੀਂ ਮੋਬਿਲਾਈਜ਼ ਕੀਤਾ ਵਾ, ਤਿਆਰ ਕੀਤਾ ਕਾਰਿਆਕਰਤਾਵਾਂ ਨੂੰ ਔਰ ਸਾਰੀ ਸਾਡੀਆਂ ਜਿਹੜੀਆਂ ਲੇਡੀਜ਼ ਆ ਇਹ ਪੈਦਲ ਚੱਲਣਗੀਆਂ ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜਿਹੜਾ ਗੁਣਗਾਨ ਆ ਉਹ ਕਰਦੀਆਂ ਜਾਣਗੀਆਂ।
ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਤਮਸਾ ਬੱਗਨ ਹੈ।
ਜੀ, ਅੱਜ ਕਿੱਥੇ ਆਏ ਹੋ?
ਅੱਜ ਅਸੀਂ ਗੁਰੂ ਨਾਨਕ ਦੇਵ ਭਵਨ ਆਏ ਹਾਂ। ਆਪਣਾ ਮਾਤਾ ਗੋਮਤੀ ਜੀ ਨੂੰ ਸਮਰਪਿਤ ਇਹ ਮੀਟਿੰਗ ਹੈ। ਉਹਨਾਂ ਦੇ ਜੀਵਨ ਤੇ ਉੱਤੇ ਰਿਲੇਟਿਡ ਮੀਟਿੰਗ ਹੈ ਔਰ ਆਉਣ ਵਾਲੇ ਜੋ 7 ਅਕਤੂਬਰ 2025 ਦੇ ਵਿੱਚ ਪ੍ਰਗਟ ਦਿਵਸ ਹੈ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਉਸ ਸੰਬੰਧ ਦੇ ਨਾਲ ਇਹ ਮੀਟਿੰਗ ਰੱਖੀ ਗਈ ਹੈ। ਜੋ ਇਸ ਸਾਲ ਆਪਣੀ 29ਵੀਂ ਸ਼ੋਭਾ ਯਾਤਰਾ ਆ, ਉਸ ਦੇ ਰਿਲੇਟਿਡ ਇੱਥੇ ਸਾਰਾ ਰਣਨੀਤੀ ਨੂੰ ਤਿਆਰ ਕਰਨ ਲਈ ਕੀ ਕੀ ਆਪਾਂ ਕਰਨਾ ਹੈ ਉੱਥੇ, ਉਸ ਰਿਲੇਟਿਡ ਸਾਰੀ ਅੱਜ ਦੀ ਮੀਟਿੰਗ ਰੱਖੀ ਗਈ ਹੈ।
ਜੀ, ਕਿਸ ਤਰ੍ਹਾਂ ਲੱਗਿਆ ਅੱਜ?
ਮੇਰੀ ਇਹ ਸੈਕਿੰਡ ਟਾਈਮ ਹੈ, ਮਤਲਬ ਸੈਕਿੰਡ ਮੀਟਿੰਗ ਹੈ ਇੱਥੇ ਅਤੇ ਬਹੁਤ ਵਧੀਆ ਲੱਗਿਆ। ਲਾਸਟ ਟਾਈਮ ਵੀ ਅਸੀਂ ਆਏ ਸੀ, ਬਹੁਤ ਅੱਛਾ ਲੱਗਾ ਇੱਥੇ ਆ ਕੇ ਔਰ ਬਹੁਤ ਸਾਰੇ ਇੱਥੇ ਆ ਕੇ ਸਾਨੂੰ ਹੋਰ ਵੀ ਜ਼ਿਆਦਾ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਧਰਮ ਰਿਲੇਟਿਡ, ਸਮਾਜ ਰਿਲੇਟਿਡ, ਅਤੇ ਇੱਥੇ ਆ ਕੇ ਸਾਨੂੰ ਬਹੁਤ ਅੱਛਾ ਲੱਗਾ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਹਮੇਸ਼ਾ ਆਪਾਂ ਨੂੰ ਇਹ ਨਾ ਸੋਚੀਏ ਕਿ ਅੱਜ ਕੀ ਹੋ ਰਿਹਾ ਵਾ, ਆਪਾਂ ਆਪਸੀ ਭਾਈਚਾਰਕ ਸਾਂਝ ਬਣਾ ਕੇ ਹਮੇਸ਼ਾ ਇੱਕ ਦੂਜੇ ਦੇ ਨਾਲ ਚੱਲੀਏ।
ਜੀ, ਇੱਕ ਤੁਸੀਂ ਕਹਿ ਰਹੇ ਸੀਗੇ ਅੰਦਰ ਵੀ ਲੋਕਾਂ ਨੂੰ ਕਾਫੀ ਵਿਸ਼ਵਾਸ ਰੱਖਣਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ?
ਹਾਂ, ਵਿਸ਼ਵਾਸ ਦੇਖੋ, ਇਹ ਤਾਂ ਆਪਣੇ ਆਪਣੇ ਉੱਤੇ ਡਿਪੈਂਡ ਹੈ ਨਾ। ਮੇਰਾ ਵਿਸ਼ਵਾਸ ਪਰਮਾਤਮਾ ਭਗਵਾਨ ਵਾਲਮੀਕੀ ਜੀ ਦੇ ਨਾਲ ਹੈ, ਮੇਰੇ ਨਾਲ ਮਤਲਬ ਮੈਂ ਜੋ ਉਹਨਾਂ ਤੋਂ ਮੰਗਦੀ ਹਾਂ ਅਤੇ ਉਹ ਮੈਨੂੰ ਮਿਲਦਾ ਆ। ਇਹ ਵਿਸ਼ਵਾਸ ਦੇ ਉੱਤੇ ਆਪਾਂ ਨੂੰ ਅਗਰ ਆਪਾਂ ਮਤਲਬ ਇੱਕ ਨੂੰ ਮੰਨੋ, ਆਪਾਂ ਕਨਫਿਊਜ਼ ਨਾ ਹੋਈਏ, ਆਪਾਂ ਐਵੇਂ ਕਿਸੇ ਅੰਧ ਵਿਸ਼ਵਾਸ ਦੇ ਵਿੱਚ ਨਾ ਜਾਈਏ। ਇੱਕ ਤੇ ਵਿਸ਼ਵਾਸ ਰੱਖੋ, ਪਰਮਾਤਮਾ ਹਮੇਸ਼ਾ ਆਪਣੇ ਨਾਲ ਹੈ, ਹਰ ਟਾਈਮ ਆਪਣੇ ਨਾਲ, ਅੰਗ ਸੰਗ ਆਪਣੇ ਨਾਲ ਹੈ।
ਕਈ ਜਿਹੜੇ ਅੰਧਵਿਸ਼ਵਾਸੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਅੰਧ ਵਿਸ਼ਵਾਸ ਦੇ ਵਿੱਚੋਂ ਨਿਕਲੋ, ਇਸ ਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਜਿੰਨਾ ਅੰਧ ਵਿਸ਼ਵਾਸ ਵੱਲ ਜਾਓਗੇ, ਤੁਸੀਂ ਉਸ ਦੇ ਅੰਦਰ ਜਿੱਦਾਂ ਹੁੰਦਾ ਨਾ ਇੱਕ ਉਹ ਹੁੰਦਾ ਦਲਦਲ ਹੁੰਦੀ ਹੈ, ਇਹ ਦਲਦਲ ਹੈ। ਤੁਸੀਂ ਜਿੰਨਾ ਇਹਦੇ ਅੰਦਰ ਜਾਓਗੇ, ਤੁਸੀਂ ਇਹਦੇ ਅੰਦਰ ਦੀ ਅੰਦਰ ਅੰਦਰ ਜਾਂਦੇ ਰਹੋਗੇ, ਤੁਸੀਂ ਬਾਹਰ ਆਉਣਾ ਹੀ ਨਹੀਂ ਕਦੀ।
ਕਹਿ ਸਕਦੇ ਅੰਦਰ ਆ ਕੇ ਕਾਫੀ ਅੱਛਾ ਲੱਗਿਆ?
ਹਾਂਜੀ, ਬਹੁਤ ਅੱਛਾ ਲੱਗਿਆ।
ਠੀਕ।
Sir, my name is Nancy ਤੇ ਮੈਂ BA second year ਦੇ ਵਿੱਚ ਪੜ੍ਹਦੀ ਹਾਂ। ਮੈਂ ਜੂਡੋ ਦੀ ਨੈਸ਼ਨਲ ਪਲੇਅਰ ਵੀ ਹਾਂ ਤੇ ਮੈਂ ਸਿੰਗਿੰਗ ਵੀ ਕਰਦੀ ਹਾਂ ਤੇ ਨਾਲ ਮੈਂ NCC ਦੇ ਵਿੱਚ ਵੀ ਹਾਂ।
ਅੱਜ ਕਿੱਥੇ ਆਏ ਹੋ?
ਅੱਜ ਸਰ ਮੈਂ ਸਮਾਗਮ ਤੇ ਆਈ ਹਾਂ because ਇਹ ਵਿਜੇ ਦਾਨਵ ਸਰ ਦੇ ਵੱਲੋਂ ਅਲਾਟ ਕੀਤਾ ਹੈ। ਸੋ ਸਰ, ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਇੱਥੇ ਸਾਡੇ ਧਰਮ ਦੇ ਬਾਰੇ ਸਾਨੂੰ ਦੱਸਿਆ ਜਾ ਰਿਹਾ because ਸਾਡਾ ਧਰਮ ਹਜੇ ਵੀ ਅੱਜ 2025 ਦੇ ਵਿੱਚ ਵੀ ਸਾਡਾ ਧਰਮ ਬਹੁਤ ਪਿੱਛੇ ਹੈ, because ਪਤਾ ਨਹੀਂ ਕਿਉਂ ਜਾਂ ਫਿਰ ਕਿਸ ਲਈ ਇਹ, I don't know, ਮੈਂ ਇਸ ਚੀਜ਼ ਨੂੰ ਐਕਸਪਲੇਨ ਨਹੀਂ ਕਰ ਸਕਦੀ, ਬਟ ਫਿਰ ਵੀ ਸਾਨੂੰ ਅੱਗੇ ਆਉਣਾ ਚਾਹੀਦਾ ਹੈ ਸਭ ਨੂੰ।
ਜੀ, ਇੱਕ ਤੁਸੀਂ ਅੱਜ ਕਵਿਤਾ ਅੰਦਰ ਬੋਲੀ ਆ, ਉਹ ਕਵਿਤਾ ਸੁਣਾਓ।
ਜ਼ਰੂਰ ਸਰ, ਉਹ ਐਕਚੁਅਲੀ ਮੈਂ ਫੋਨ ਦੇ ਵਿੱਚ ਲਿਖੀ ਹੈ, ਸੋ ਵੇਟ।
ਜੀ।
ਹਨੇਰੇ ਤੋਂ ਰੋਸ਼ਨੀ ਦੀ ਰਾਹ ਦਿਖਾਈ, ਹਨੇਰੇ ਤੋਂ ਰੋਸ਼ਨੀ ਦੀ ਰਾਹ ਦਿਖਾਈ, ਗਿਆਨ ਦੀ ਜੋਤੀ ਹਰ ਦਿਲ ਵਿੱਚ ਜਗਾਈ, ਗਿਆਨ ਦੀ ਜੋਤੀ ਹਰ ਦਿਲ ਵਿੱਚ ਜਗਾਈ। ਸਾਡਾ ਮਾਣ, ਸਾਡੀ ਸ਼ਾਨ, ਪ੍ਰਭੂ ਵਾਲਮੀਕੀ ਹੀ ਸਾਡੀ ਪਹਿਚਾਣ, ਪ੍ਰਭੂ ਵਾਲਮੀਕੀ ਹੀ ਸਾਡੀ ਪਹਿਚਾਣ। ਬਸ ਮੈਂ ਇੰਨੀ ਗੱਲ ਕਹਿੰਦੇ ਹੋਏ ਆਪ ਸਭ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਤੇ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।